ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਇ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸਹੇਲੇ। ਰਾਖੋ ਰਾਖਨ ਹਰ ਦਿਆਲਾ, ਨਾਨਕ ਕਰ ਕੇ ਗੋਲੇ। ਗੁਰੂ ਗਰੀਬ ਨਵਾਜ, ਗਰੀਬ ਨਵਾਜ, ਗਰੀਬ ਨਵਾਜ ਵਾਹ। ਹਮਰੀ ਗੰਤ ਨ ਗਨੀਆ ਕਾਈ, ਆਪਣਾ ਬਿਰਦ ਪਛਾਨ। ਹਮਰੀ ਗੰਤ ਨ ਗਨੀਆ ਕਾਈ, ਆਪਣਾ ਬਿਰਦ ਪਛਾਨ। ਹਮਰੀ ਗੰਤ ਨ ਗਨੀਆ ਕਾਈ, ਆਪਣਾ ਬਿਰਦ ਪਛਾਨ। ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ। ਹਮਰੀ ਗੰਤ ਨ ਗਨੀਆ ਕਾਈ, ਆਪਣਾ ਬਿਰਦ ਪਛਾਨ। ਹਮਰੀ ਗੰਤ ਨ ਗਨੀਆ ਕਾਈ, ਆਪਣਾ ਬਿਰਦ ਪਛਾਨ।
ਹਮਰੀ ਗੰਤ ਨ ਗਨੀਆ ਕਾਏ ਆਪਣਾ ਬਿਰਦ ਪਛਾਨ।
ਹਮਰੀ ਗਣਤ ਨ ਗਣਿਆ ਕਾਹੀ ਆਪਣਾ ਬਿਰਦ ਪਛਾਨ।
ਹਮਰੀ ਗੰਤ ਨ ਗਨੀਆ ਕਾਈ ਆਪਣਾ ਬਿਰਦ ਪਛਾਨ। ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ। ਹਮਰੀ ਗੰਤ ਨ ਗਣਿਆ ਕਾਈ ਆਪਣਾ ਬਿਰਦ ਪਛਾਨ। ਹਮਰੀ ਗੰਤ ਨ ਗਣਿਆ ਕਾਈ ਆਪਣਾ ਬਿਰਦ ਪਛਾਨ। ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ। ਹਮਰੀ ਗੰਤ ਨ ਗਣਿਆ ਕਾਈ ਆਪਣਾ ਬਿਰਦ ਪਛਾਨ। ਹਮਰੀ ਗੰਤ ਨ ਗਣਿਆ ਕਾਈ ਆਪਣਾ ਬਿਰਦ ਪਛਾਨ। ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਨ। ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਨ। ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਨ, ਸਦਾ ਸਦਾ ਰੰਗ ਮਾਨ। ਹਮਰੀ ਗੰਤ ਨ ਗਣਿਆ ਕਾਈ ਆਪਣਾ ਬਿਰਦ ਪਛਾਨ। ਹਮਰੀ ਗੰਤ ਨ ਗਣਿਆ ਕਾਈ ਆਪਣਾ ਬਿਰਦ ਪਛਾਨ। ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ।
ਹਮਰੀ ਗੰਤ ਨ ਗਣਿਆ ਕਾਈ ਆਪਣਾ ਬਿਰਦ। ਹਮਰੀ ਗੰਤ ਨ ਗਣਿਆ ਕਾਈ ਆਪਣਾ ਬਿਰਦ ਪਛਾਨ। ਸਾਚਾ ਸਾਹਿਬ ਸਦ ਮਿਹਰਬਾਨ, ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੇ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੇ। ਬੰਦ ਪਾਇਆ ਮੇਰੇ ਸਤਿਗੁਰ ਪੂਰੇ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੇ। ਹੋਏ ਸਰਬ ਕਲਿਆਣ, ਹੋਏ ਸਰਬ ਕਲਿਆਣ, ਹੋਏ ਸਰਬ ਕਲਿਆਣ, ਹੋਏ ਸਰਬ ਕਲਿਆਣ। ਹਮਰੀ ਗੰਤ ਨ ਗਣਿਆ ਕਾਈ ਆਪਣਾ ਬਿਰਦ ਪਛਾਨ। ਹਮਰੀ ਗੰਤ ਨ ਗਣਿਆ ਕਾਈ। ਹਮਰੀ ਗੰਤ ਨ ਗਣਿਆ ਕਾਈ ਆਪਣਾ ਬਿਰਦ ਪਛਾਨ। ਹਮਰੀ ਗੰਤ ਨ ਗਣਿਆ ਕਾਈ ਆਪਣਾ ਬਿਰਦ ਪਛਾਨ। ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ। ਹਮਰੀ ਗੰਤ ਨ ਗਣਿਆ ਕਾਈ ਆਪਣਾ ਬਿਰਦ। ਹਮਰੀ ਗੰਤ ਨ ਗਣਿਆ ਕਾਈ ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ।
ਆਪਣੇ ਦਾਸ ਕੀਆ ਪੈਜ ਰਾਖੇ, ਆਪਣੇ ਦਾਸ ਕੀਆ ਪੈਜ ਰਾਖੇ, ਨਾਨਕ ਸਦ ਕੁਰਬਾਨ। ਆਪਣੇ ਦਾਸ ਕੀਆ ਪੈਜ ਰਾਖੇ, ਨਾਨਕ ਸਦ ਕੁਰਬਾਨ, ਨਾਨਕ ਸਦ ਕੁਰਬਾਨ। ਹਮਰੀ ਗੰਤ ਨ ਗਨੀਆ ਕਾਈ, ਆਪਣਾ ਵਿਰਦ। ਹਮਰੀ ਗੰਤ ਨ ਗਨੀਆ ਕਾਈ, ਆਪਣਾ ਵਿਰਦ ਪਛਾਨ। ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ। ਹਮਰੀ ਗੰਤ ਨ ਗਣੀਆ ਕਾਈ, ਆਪਣਾ ਬਿਰਦ ਪਛਾਨ। ਆਪਣੀ ਹਮਰੀ ਗੰਤ ਨ ਗਣਿਆ ਕਾਈ, ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ। ਹਮਰੀ ਗੰਤ ਨ ਗਣਿਆ ਕਾਈ, ਆਪਣਾ ਬਿਰਦ, ਹਮਰੀ ਗੰਤ ਨ ਗਣਿਆ ਕਾਈ, ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ, ਆਪਣਾ ਬਿਰਦ ਪਛਾਨ। ਬਹੁਤ ਜਨਮ ਵਿਛੜੇ ਤੇ ਮਾਧੋ, ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ ਬਿਸਰੇ ਤੇ ਮਾਧੋ, ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਬਹੁਤ ਜਨਮ ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ। ਬਹੁਤ ਜਨਮ ਵਿਛ।